ਤਨ ਰੋਟੀ ਤੋਂ ਬਣਿਆ, ਜੀਵੇਗਾ ਵੀ ਭੋਜਨ ਦੇ ਆਸਰੇ ਤੇ। ਫਿਰ ਸਾਰੀ ਜ਼ਿੰਦਗੀ ਮਨੁੱਖ ਨੂੰ ਚਿੰਤਾ ਵੀ ਰੋਟੀ ਦੀ ਰਹਿੰਦੀ ਹੈ, ਔਰ ਕੁਝ ਵੀ ਨਹੀਂ। ਨੋਟਾਂ ਦੇ ਬੰਡਲ ਦਰਅਸਲ ਰੋਟੀਆਂ ਦੇ ਬੰਡਲ ਨੇ, ਔਰ ਕੁਝ ਵੀ ਨਹੀਂ ਨੇ। ਮੇਰੇ ਪੁੱਤਰਾਂ ਨੂੰ ਮਿਲਦੀ ਰਹੇ, ਪੋਤਰਿਆਂ ਨੂੰ ਮਿਲਦੀ ਰਹੇ, ਪੜਪੋਤਰਿਆਂ ਨੂੰ ਮਿਲਦੀ ਰਹੇ। ਰੋਟੀ ਦੀ ਇਤਨੀ ਚਿੰਤਾ ਕਿਉਂ ਹੈ? ਦਰਅਸਲ ਪਾਣੀ ਦੇ ਦਰਿਆ ਚੱਲਦੇ ਨੇ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਪਾਣੀ ਦੀ ਬਾਰਿਸ਼ ਆਉਂਦੀ ਹੈ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਲੱਭਣੀ ਪੈਂਦੀ, ਮਿਹਨਤ ਕਰਨੀ ਪੈਂਦੀ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਮਾਨ ਸਿੰਘ ਜੀ ਜੌਹਰ ਬਜ਼ੁਰਗਵਾਰ ਕਥਾਵਾਚਕ ਸਨ, ਉਹ ਇਸ ਦਾ ਪੰਕਤੀ ਦਾ ਵਿਸਤਾਰ ਕਰ ਰਹੇ ਸਨ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਤੋ ਸੁਣਾ ਰਹੇ ਸਨ ਰਿਜ਼ਕ ਦੇ ਦਾਤੇ ਰਾਜ਼ਕ ਰਹੀਮ ਵਿਸ਼ਨੂੰ ਜੀ ਨੇ ਜਦੋਂ ਸਾਰੇ ਜੀਵਾਂ ਦਾ ਰਿਜ਼ਕ ਬਣਾਉਣ ਲੱਗੇ, ਸਾਰੇ ਜੀਵ ਲਾਈਨ ਦੇ ਚ ਖੜੇ, ਕਤਾਰ ਦੇ ਚ ਖੜੇ, ਤੇ ਉਹਨਾਂ ਦਾ ਆਪਣਾ ਕਹਿਣ ਦਾ ਢੰਗ ਸੀ। ਕਹਿਣ ਲੱਗੇ ਮੈਂ ਵੀ ਉਸੇ ਕਤਾਰ ਦੇ ਚ ਖੜਾ। ਵਿਸ਼ਨੂੰ ਜੀ ਦੋ ਮੁੱਠੀਆਂ ਨਾਲ ਅੰਨ ਭਰਦੇ, ਕਿਸੇ ਦੀ ਝੋਲੀ 'ਚ ਇੱਕ ਮੁੱਠੀ ਪਾਉਂਦੇ, ਕਿਸੇ ਦੀ ਝੋਲੀ 'ਚ ਦੋ, ਕਿਸੇ ਦੀ ਝੋਲੀ 'ਚ ਚਾਰ, ਕਿਸੇ ਦੀ ਝੋਲੀ 'ਚ ਛੇ, ਕਿਸੇ ਦੀ ਝੋਲੀ 'ਚ ਅੱਧੀ ਮੁੱਠੀ, ਇੰਝ ਚਲਤਾ ਕਰ ਦਿੰਦੇ। ਕਹਿਣ ਲੱਗੇ ਝੋਲੀ ਮੈਂ ਵੀ ਅੱਡੀ ਹੋਈ ਸੀ, ਆਖਰ ਮੇਰੀ ਵਾਰੀ ਆ ਗਈ। ਵਿਸ਼ਨੂੰ ਭਗਵਾਨ ਨੇ ਦੋ ਮੁੱਠੀਆਂ ਭਰੀਆਂ ਅੰਨ ਦੀਆਂ, ਇੰਜ ਭੁਆ ਮਾਰੀਆਂ, ਖਿਲੇਰ ਦਿੱਤੀਆਂ। ਆਖਿਆ ਗਿਆਨੀ ਸਿੰਘ ਤੂੰ ਆਪਣੇ ਦਾਣੇ ਆਪ ਲੱਭ ਲੈ। ਕਹਿੰਦੇ ਨੇ ਜਦੋਂ ਦੇ ਪ੍ਰਮਾਤਮਾ ਨੇ ਦਾਣੇ ਖਿਲੇਰੇ ਨੇ ਉਦੋਂ ਦਾ ਲੱਭ ਰਿਹਾ, ਜਿਸ ਦਿਨ ਦਾਣੇ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ। ਹਰ ਇੱਕ ਦੇ ਦਾਣੇ ਖਿਲਰੇ ਪਏ ਨੇ, ਇੱਕ ਜਗ੍ਹਾ ਕੋਈ ਨਹੀਂ ਪਿਆ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏਕ। ਬੜੀ ਪ੍ਰਬਲ ਸਚਾਈ ਹੈ।